ਤੇ ਵੱਡਾ ਮੁੰਡਾ ਮੈਨੂੰ ਬਹੁਤ ਤੰਗ ਕਰਦਾ। ਉਹਨੇ ਮੈਂ ਜਦੋਂ ਇੰਗਲੈਂਡ ਨੂੰ ਗਈ ਹਾਂ, ਮੈਂ ਚਾਬੀਆਂ ਉਹਨੂੰ ਫੜਾ ਗਈ ਕਿ ਤੁਸੀਂ ਮਗਰੋਂ ਮਾੜੀ ਜਿਹੀ ਦੇਖਭਾਲ ਕਰ ਲੂੰਗੀ, ਮੈਂ ਆ ਕੇ ਲਊਂਗੀ। ਜਦ ਮੈਂ ਆਈ ਹਾਂ, ਉਹਨੇ ਮੈਨੂੰ ਚਾਬੀ ਨਹੀਂ ਦਿੱਤੀ। ਸਾਡੇ ਸਾਹਮਣੇ ਐਸਐਸਪੀ ਦਾ ਘਰ ਅਮਰਜੀਤ ਸਿੰਘ, ਛੇ ਮਹੀਨੇ ਹੋ ਗਏ ਮੈਨੂੰ ਉਹਨਾਂ ਦੇ ਘਰ ਬੈਠੇ ਨੂੰ। ਜਿਹੜੀ ਮੇਰੇ ਹਸਬੰਡ ਦੀ ਪੈਨਸ਼ਨ ਸੀ, ਸਾਰੀ ਇਹਨੇ ਕਢਾਈ ਤੇ ਜੋ ਸਾਡੇ ਘਰ ਦਾ ਰੈਂਟ ਸੀ, ਉਹ ਵੀ ਇਹਨੇ ਲਿਆ। ਜਦੋਂ ਮੈਂ ਤੇ ਮੰਗਿਆ, ਫਿਰ ਇਹਨੇ ਨਾ ਮੈਨੂੰ ਰੈਂਟ ਦਿੱਤਾ, ਨਾ ਮੈਨੂੰ ਪੈਨਸ਼ਨ ਦਿੱਤੀ, ਨਾ ਮੈਨੂੰ ਚਾਬੀ ਦਿੱਤੀ। ਇਸ ਮੁੰਡੇ ਨੇ ਸਾਨੂੰ ਇੰਨਾ ਤੰਗ ਕੀਤਾ, ਪਹਿਲਾਂ ਵਹੁਟੀ ਕੱਢੀ, ਫਿਰ ਹੁਣ ਮੈਨੂੰ ਕੱਢਿਆ।
ਇਹ ਤਸਵੀਰਾਂ ਉਸ ਮਾਂ ਦੀਆਂ ਨੇ ਜਿਸ ਨੇ ਆਪਣੇ ਬੱਚਿਆਂ ਦੀ ਖਾਤਰ ਪਤਾ ਨਹੀਂ ਕਿੰਨੇ ਤਸੀਹੇ ਝੱਲੇ ਹੋਣਗੇ, ਪਰ ਬੁਢਾਪੇ ਦੇ ਵਿੱਚ ਮਾਂ ਨੂੰ ਸੁੱਖ ਦੇਣ ਦੀ ਬਜਾਏ ਉਸ ਪੁੱਤ ਦੇ ਵੱਲੋਂ ਤਸੀਹੇ ਦਿੱਤੇ ਜਾ ਰਹੇ ਨੇ, ਜਿਸ ਕਾਰਨ ਹੁਣ ਮਾਂ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਹੋਈ ਪਈ ਹੈ। ਦਰਅਸਲ ਬਜ਼ੁਰਗ ਮਾਤਾ ਸੁਰਿੰਦਰ ਕੌਰ ਦਾ ਕਹਿਣਾ ਹੈ ਕਿ ਉਸਦੇ ਪਤੀ ਤੇ ਇੱਕ ਹੋਰ ਲੜਕੇ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਉਹ ਆਪਣੀ ਕੋਠੀ, ਆਪਣੇ ਪਤੀ ਦੀ ਪੈਨਸ਼ਨ ਤੇ ਕਿਰਾਏ ਤੋਂ ਇਲਾਵਾ ਹੋਰ ਸਮਾਨ ਛੱਡ ਕੇ ਇੰਗਲੈਂਡ ਚਲੀ ਗਈ ਸੀ। ਪਰ ਜਦੋਂ ਉਹ ਵਾਪਸ ਆਈ ਤਾਂ ਉਸਦੇ ਇਸ ਪੁੱਤ ਨੇ ਉਸ ਨੂੰ ਘਰ ਦਾਖਲ ਨਹੀਂ ਹੋਣ ਦਿੱਤਾ, ਜਿਸ ਕਾਰਨ ਉਹ ਪਿਛਲੇ ਛੇ ਮਹੀਨਿਆਂ ਤੋਂ ਕਿਸੇ ਦੇ ਘਰ ਦੇ ਵਿੱਚ ਰਹਿ ਰਹੀ ਹੈ। ਪੀੜਤ ਬਜ਼ੁਰਗ ਮੁਤਾਬਿਕ ਉਸਨੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਸੀ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸਦੇ ਪੁੱਤਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਸ ਨੂੰ ਬਣਦਾ ਹੱਕ ਦਿਵਾਇਆ ਜਾਵੇ।
ਇਹ ਮੇਰਾ ਇਹ ਮਾਮਲਾ, ਮੇਰੇ ਵੱਡਾ ਮੁੰਡਾ ਮੈਨੂੰ ਬਹੁਤ ਤੰਗ ਕਰਦਾ। ਉਹਨੇ ਮੈਂ ਜਦੋਂ ਇੰਗਲੈਂਡ ਨੂੰ ਗਈ ਹਾਂ, ਮੈਂ ਚਾਬੀਆਂ ਉਹਨੂੰ ਫੜਾ ਗਈ ਕਿ ਤੁਸੀਂ ਮਗਰੋਂ ਮਾੜੀ ਜਿਹੀ ਦੇਖਭਾਲ ਕਰ ਲੂੰਗੀ, ਮੈਂ ਆ ਕੇ ਲਊਂਗੀ। ਜਦ ਮੈਂ ਆਈ ਹਾਂ, ਉਹਨੇ ਮੈਨੂੰ ਚਾਬੀ ਨਹੀਂ ਦਿੱਤੀ। ਮੈਂ ਬਾਹਰ ਬੈਠੀ ਸੀ। ਸਾਡਾ ਗਲੀ ਗੁਆਂਢ ਸਭ ਨੇ ਮੈਨੂੰ ਸਪੋਰਟ ਕੀਤੀ ਆ। ਤਾਂ ਮੈਂ ਸਾਡੇ ਸਾਹਮਣੇ ਐਸਐਸਪੀ ਦਾ ਘਰ ਅਮਰਜੀਤ ਸਿੰਘ, ਉਹ ਉਹ ਐਸ ਹੈਗਾ ਥਾਣੇਦਾਰ ਹੈਗਾ, ਉਹ ਮੈਨੂੰ ਬਹੁਤਾ ਨਹੀਂ ਇੱਦਾਂ ਕਹਿਣਾ ਹੁੰਦਾ ਕਿ ਉਹਨੇ ਮੇਰੀ ਬਹੁਤ ਜ਼ਿਆਦਾ ਹੈਲਪ, ਉਹਨਾਂ ਦੇ ਘਰੇ ਰਹੀ ਹਾਂ ਮੈਂ। ਛੇ ਮਹੀਨੇ ਹੋ ਗਏ ਮੈਨੂੰ ਉਹਨਾਂ ਦੇ ਘਰ ਬੈਠੇ ਨੂੰ। ਕਦੀ ਮੈਂ ਕਚਹਿਰੀਆਂ, ਸਾਡਾ ਸਾਰੀ ਜਿੰਨੀ ਸਾਡੀ ਅਰਬਨ ਸਟੇਟ ਦੀ ਸਾਡੀ ਲਾਈਨ ਆ, ਕਦੀ ਮੇਰੇ ਨਾਲ ਕਿਤੇ ਤਰੀਕ ਤੇ ਜਾਂਦੇ, ਕਦੀ ਕਪੂਰਥਲੇ, ਕਦੀ ਕਿਤੇ, ਕਦੀ ਕਿਤੇ। ਅਸੀਂ ਬਹੁਤ ਮੈਂ ਫਿਰੀ ਹਾਂ, ਬਹੁਤ ਸਾਰੇ ਅਫਸਰਾਂ ਦੇ ਪੇਸ਼ ਹੋਈ ਹਾਂ ਮੈਂ।
ਨਹੀਂ, ਅਫਸਰਾਂ ਦੇ ਪੇਸ਼ ਹੋਈ?
ਜੀ, ਇਹ ਤੁਹਾਨੂੰ ਬਾਹਰ ਕੱਢਣ ਦਾ ਕਾਰਨ ਕਿ ਕਿਉਂ ਨਹੀਂ ਚਾਬੀਆਂ ਦੇ ਰਿਹਾ ਬੇਟਾ ਤੁਹਾਡਾ?
ਮੈਂ ਉਹਨੂੰ ਪੁੱਛਣਾ ਚਾਹੀਦਾ, ਇਹ ਮੈਨੂੰ ਕੀ ਪਤਾ, ਮੈਂ ਤਾਂ ਚ- ਉਹਦਾ ਨਾਂ ਸੁਖਵਿੰਦਰ ਸਿੰਘ ਭੋਗਲ।
ਤੁਹਾਡੇ ਬੇਟੇ ਦਾ ਨਾਮ ਕੀ ਹੈ? ਸੁਖਵਿੰਦਰ ਸਿੰਘ ਭੋਗਲ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਇਹ ਤੁਹਾਡੀ ਕੋਠੀ ਚੋਂ ਤੁਹਾਨੂੰ ਹੀ ਬਾਹਰ ਕੱਢਿਆ ਹੋਇਆ ਹੈ, ਕੀ ਕਾਰਨ ਹੋ ਸਕਦਾ ਇਹਦਾ ਜੀ?
ਹਾਂ ਹਾਂਜੀ। ਉਹ ਕਾਰਨ ਕਾਰਨ ਕੁਛ ਨਹੀਂ, ਮੈਂ ਜਦੋਂ ਜ- ਗਈ ਆ, ਮੇਰਾ ਹਸਬੰਡ ਵੀ ਮਰ ਗਿਆ, ਮੇਰਾ ਮੁੰਡਾ ਵੀ ਮਰ ਗਿਆ।
ਪੈਨਸ਼ਨ ਦਾ
ਤੇ ਜਦੋਂ ਅਹ ਜਿਹੜੀ ਮੇਰੇ ਹਸਬੰਡ ਦੀ ਪੈਨਸ਼ਨ ਸੀ, ਸਾਰੀ ਇਹਨੇ ਕਢਾਈ ਤੇ ਜੋ ਸਾਡੇ ਘਰ ਦਾ ਰੈਂਟ ਸੀ, ਉਹ ਵੀ ਇਹਨੇ ਲਿਆ। ਜਦੋਂ ਮੈਂ ਤੇ ਮੰਗਿਆ, ਫਿਰ ਇਹਨੇ ਨਾ ਮੈਨੂੰ ਰੈਂਟ ਦਿੱਤਾ, ਨਾ ਮੈਨੂੰ ਪੈਨਸ਼ਨ ਦਿੱਤੀ, ਨਾ ਮੈਨੂੰ ਚਾਬੀ ਦਿੱਤੀ। ਜਿਹੜੀ ਛੋਟੀ ਵਹੁਟੀ ਸੀ, ਉਹਨੂੰ ਉੱਦਾਂ ਨਹੀਂ ਟਿਕਣ ਦਿੱਤਾ, ਉਹਨੂੰ ਉੱਦਾਂ ਹੀ ਬਾਹਰ ਕੱਢ ਕੇ ਮਾਰਿਆ ਨੇ, ਕਿਉਂਕਿ ਸ- ਮੇਰੀ ਤਾਂ ਪੇਸ਼ ਨਹੀਂ ਗਈ। ਇਸ ਮੁੰਡੇ ਨੇ ਸਾਨੂੰ ਇੰਨਾ ਤੰਗ ਕੀਤਾ, ਪਹਿਲਾਂ ਵਹੁਟੀ ਕੱਢੀ, ਫਿਰ ਹੁਣ ਮੈਨੂੰ ਕੱਢਿਆ। ਮੈਂ ਤਾਂ ਅਮਰਜੀਤ ਨੂੰ ਕਰ ਰਹੀ ਹਾਂ।
ਕੋਠੀ ਦੇ ਕਾਗਜ਼
ਬਣਾਈ ਕੀ ਸੀ ਕੋਠੀ?
ਆਂਟੀ ਜੀ, ਕੋਠੀ ਹੈ ਕਿਸ ਬੰਦੇ ਦੇ ਨਾਮ ਤੇ?
ਮੇਰੇ ਨਾਂ ਤੇ।
ਤੁਹਾਡੇ ਨਾਂ ਤੇ? ਫਿਰ ਤੁਸੀਂ
ਹਾਂ, ਪਹਿਲਾਂ ਮੇਰੇ ਹਸਬੰਡ ਦੇ ਨਾਂ ਤੇ ਸੀ, ਫਿਰ ਮੇਰੇ ਨਾਂ ਤੇ।
ਕੀ ਤੁਸੀਂ ਪੁੱਛਿਆ ਨਹੀਂ ਸਾਨੂੰ ਕੱਢਣ ਦਾ? ਕੋਠੀ ਅਸੀਂ ਮਾਲਕ ਆ, ਤੂੰ ਕਿੱਦਾਂ ਕੱਢ ਸਕਦਾ?
ਉਹ ਉਹ ਸਾਡੇ ਡਾਣੇ ਹੁੰਦਾ, ਉਹ ਤਾਂ ਸਾਨੂੰ ਉਹ ਕਹਿੰਦਾ ਮੈਂ ਮਾਲਕ ਹਾਂ, ਤੁਸੀਂ ਕੌਣ ਹੁੰਦੇ?
ਮਾਲਕ।
ਤੇ ਬਾਹਰ ਕੱਢਣ ਵੀ ਦਿੱਤਾ ਉਹਨੇ ਸਾਨੂੰ। ਆ ਸਾਰੇ ਖੜੇ ਆ, ਗਵਾਹ ਖੜੇ ਆ ਸਾਰੇ।
ਤੁਸੀਂ ਇਸ ਸੰਬੰਧ ਵਿੱਚ ਕੋਈ ਪੁਲਿਸ ਦਾ ਕੋਈ ਗਏ ਕਿੱਥੇ ਗਏ?
ਬਹੁਤ ਕੁਛ ਕੀਤਾ ਅਸੀਂ, ਬਹੁਤ। ਅਸੀਂ ਸਾਰੇ ਥਾਣਿਆਂ 'ਚ ਵੀ ਗਏ ਆ, ਚੰਡੀਗੜ੍ਹ ਤੱਕ ਗਏ ਆ, ਕਪੂਰਥਲੇ ਗਏ ਆ, ਕੋਈ ਥਾਂ ਅਸੀਂ ਛੱਡਿਆ ਨਹੀਂ। ਜਲੰਧਰ ਵੀ ਗਏ ਆ, ਸਾਡੀ ਕੋਈ ਸੁਣਾਈ ਨਹੀਂ ਹੋਈ। ਐਸਐਸਪੀ ਕਪੂਰਥਲੇ ਵੀ, ਉੱਥੇ ਵੀ ਗਏ ਆ। ਜਿੱਥੇ ਅਸੀਂ ਜਾਂਦੇ ਉੱਥੇ ਮੂਹਰੇ ਪੈਸਾ ਚੜਾਉਂਦਾ, ਇਹਦੇ ਕੋਲ ਪੈਸਾ ਬਹੁਤ ਆ।
ਕਬਜ਼ੇ 'ਚ ਹੀ ਤਾਲੀਆਂ ਸਾਰੇ।
ਕੀ ਆਂਟੀ, ਤੁਸੀਂ ਇਹ ਸਾਰੇ ਮਾਮਲੇ ਕੋਰਟ ਦਾ ਸਹਾਰਾ ਵੀ ਕਿਤੇ ਲਿਆ?
ਸਾਰੇ ਪਾਸੇ ਅਸੀਂ ਕੋਰਟ ਦਾ ਸਹਾਰਾ ਲਿਆ ਆ, ਅੱਕ ਕੇ ਤੁਹਾਨੂੰ ਸੱਦਿਆ ਹੁਣ ਵੀ ਤੁਸੀਂ ਸਾਡੀ ਹੈਲਪ ਕਰੋ ਵੀ ਸਾਡਾ ਤਾਲਾ ਖੁੱਲ ਜਾਵੇ। ਤਰੀਕ ਤੇ ਤਰੀਕ ਪੈਂਦੀ ਆ। ਹੁਣ ਮੈਂ ਕਿੰਨਾ, ਮੈਂ ਵੀ ਸਿਟੀਜ਼ਨ ਉੱਥੇ ਦੀ ਆ ਇੰਗਲੈਂਡ ਦੀ, ਮੈਨੂੰ ਜਾਣਾ ਪੈਣਾ ਸੀ। ਇਸ ਕਰਕੇ ਅਸੀਂ ਹੁਣ ਤੁਹਾਨੂੰ ਦੱਸਿਆ ਵੀ ਸਾਡੇ ਨਾਲ ਬਹੁਤ ਧੋਖਾ ਹੋਇਆ, ਇੰਨਾ ਧੋਖਾ ਹੋਇਆ ਕੋਈ ਕਰ ਨਹੀਂ ਸਕਦਾ ਜਿੰਨਾ ਇਹਨੇ ਧੋਖਾ ਕੀਤਾ, ਹਰੇਕ ਤਰ੍ਹਾਂ ਹੀ ਕੀਤਾ ਇਹਨੇ।
ਇਸ ਟਾਈਮ ਤੁਸੀਂ ਕਿੱਥੇ ਰਹਿ ਰਹੇ ਹੋ?
ਮੈਂ ਅਮਰਜੀਤ ਦੋ ਸੌ।
ਮਤਲਬ ਗੁਆਂਢੀਆਂ ਦੇ ਰਹਿ ਰਹੇ ਹੋ?
ਹਾਂਜੀ, ਗੁਆਂਢੀਆਂ ਦੇ ਦੋ।
ਘਰਾਂ 'ਚ ਰਹੀ ਆ ਪਹਿਲਾਂ ਦੋ ਸੌ।
ਪਹਿਲਾਂ ਮੈਂ ਇਹਨਾਂ ਸਾਹਮਣੇ ਰਹੀ ਹਾਂ, ਉਹ ਤੁਸੀਂ
ਕਿਸ ਤਰ੍ਹਾਂ ਦੇਖ ਰਹੇ ਹੋ ਆਂਟੀ, ਤੁਸੀਂ ਬਚਪਨ ਤੋਂ ਲੈ ਕੇ ਇੱਥੇ ਤੱਕ ਉਹਨੂੰ ਪਹੁੰਚਾਇਆ, ਪਾਲਿਆ, ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਵੀ?
ਇਦਾਂ ਦਾ ਜੰਮੇ ਹੀ ਨਾ ਪੁੱਤ ਕਿਸੇ ਦੇ, ਕਪੁੱਤ ਆ ਇਹ, ਪੁੱਤ ਨਹੀਂ। ਇਦਾਂ ਦੇ ਪੁੱਤ ਕਿਸੇ ਦੇ ਵੈਰੀ ਦੁਸ਼ਮਣ ਦੇ ਵੀ ਨਾ ਹੋਵੇ। ਇਹਨੇ ਪੇ ਆਪਣੇ ਨੂੰ ਅਮ, ਤਿੰਨ ਮਹੀਨੇ ਰੱਖਿਆ, ਉਹਨੂੰ ਪਤਾ ਨਹੀਂ ਕੀ ਦਿੱਤਾ, ਉਹ ਜਾਂਦਾ ਪਾਗਲ ਹੋ ਗਿਆ ਉੱਥੇ ਮੇਰੇ ਕੋਲ, ਉਹਦੇ ਦਿਮਾਗ 'ਚ ਨੁਕਸ ਪੈ ਗਿਆ ਮਸੀ, ਉਹ ਜਾਣੀ ਉਹ ਉਹ ਮਰੇ ਗਿਆ।
ਫਿਲਹਾਲ ਜਿਹੜਾ ਇਹ ਘਰ ਹੈ, ਇਹਨੂੰ ਕੀ ਤਾਲੇ ਲਾਏ ਹੋਏ ਨੇ ਤੁਹਾਡੇ ਲੜਕੇ ਨੇ ਜਾਂ ਕੀ ਕੀਤਾ ਹੋਇਆ ਜੀ?
ਤਾਲੇ ਲਾਏ ਹੋਆ, ਲੋਕ ਲੱਗੇ ਹੋਆ।
ਤੇ ਇਹ ਲੋਕ ਲਗਾ ਕੇ ਚਾਬੀ ਵੀ ਉਹ ਆਪਣੇ ਕੋਲ ਲੈ ਕੇ ਗਿਆ ਹੋਇਆ।
ਹਾਂਜੀ ਹਾਂਜੀ, ਮੈਂ ਮਿੰਨਤਾਂ ਕੀਤੀਆਂ, ਚਾਬੀ ਦੇ ਦੇ, ਜਾਣ ਲੱਗੀ ਫੇਰ ਤੈਨੂੰ ਦੇ ਜਾਊਂਗੀ। ਸਾਰੇ ਲੋਕੀ ਖੜੇ ਸੀਗੇ, ਪਰ ਉਹ ਕਹਿੰਦਾ ਨਹੀਂ, ਮੈਂ ਅੰਦਰ ਨਹੀਂ ਤੈਨੂੰ ਵੜਨ ਦੇਣਾ।
ਤੇ ਉਹਦੀ ਆਪਣੀ ਰਿਹਾਇਸ਼ ਕਿੱਥੇ, ਉਹ ਆਪ ਕਿੱਥੇ ਰਹਿੰਦਾ ਜੀ?
ਉਹ ਛੇ ਵੀ ਮਾਡਲ ਟਾਊਨ ਫਗਵਾੜਾ।
ਅੱਛਾ, ਉੱਥੇ ਉਹਦੀ ਆਪਣੀ ਕੋਠੀ ਵੀ ਹੈ ਤੇ ਇਹ ਤੁਹਾ ਤੁਸੀਂ ਜਿੱਥੇ ਰਹਿੰਦੇ ਉੱਥੇ ਵੀ ਉਹਨੇ ਕਬਜ਼ੇ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਹਾਂਜੀ, ਉਹ ਤੇ ਵੀ ਕਬਜ਼ਾ ਕਰਦਾ ਇਹ। ਪਹਿਲਾਂ ਵਹੁਟੀ ਛੋਟੀ ਸਾਡੇ ਨਾਲ ਰਹਿੰਦੀ ਸੀ, ਫਿਰ ਇਹਨੇ ਇੰਨੀ ਸਾਨੂੰ ਤੰਗ ਕੀਤਾ, ਉਹ ਵਹੁਟੀ ਵਿਚਾਰੀ ਦੁੱਖ ਕੇ ਚਲ ਗਈ, ਉਹ ਸਾਨੂੰ ਵੀ ਛੱਡ ਗਈ।
ਮੇਰੇ ਤੋਂ ਧੋਖੇ ਨਾਲ ਕਾਗਜ਼ ਬਣਾ ਲਿਆ।
ਤੇ ਜਦ ਮੈਂ ਮੈਂ ਇੱਥੇ ਮੈਂ ਪਹਿਲਾਂ ਦੋ ਕੁ ਸਾਲ ਪਹਿਲਾਂ ਮੈਂ ਆਈ ਇਹਦੇ ਕੋਲ, ਇਹ ਮੈਨੂੰ ਉੱਥੋਂ ਏਅਰਪੋਰਟ ਤੋਂ ਲੈ ਆਇਆ। ਲਿਆ ਕੇ ਇਹਨੇ ਮੈਨੂੰ ਅੰਦਰ ਰੱਖ ਲਿਆ, ਨਾ ਮੈਨੂੰ ਕਿਸੇ ਨੇ ਮਿਲਣ ਦਿੱਤਾ, ਨਾ ਕਿਸੇ ਨਾਲ ਗੱਲ ਕਰਨ ਦਿੱਤੀ, ਤੇ ਜੋ ਇਹਦਾ ਜੀ ਕੀਤਾ ਇਹਨੇ ਮੇਰੇ ਤੋਂ ਲਿਖਾਇਆ। ਤੇ ਹੁਣ ਮੈਂ ਪੜ੍ਹੀ ਨਹੀਂ, ਮੈਨੂੰ ਕੀ ਪਤਾ ਕੀ ਕਹਿੰਦਾ ਇਹ। ਤੇ ਮੈਂ ਇਹਨੂੰ ਏਦ- ਇੰਨੀ ਗੱਲ ਮੈਂ ਇਹਨੂੰ ਕਹੀ, ਮੈਂ ਕਿਹਾ ਮੇਰੇ ਕੋਲ ਕੁਛ ਧੋਖਾ ਨਾ ਕਰੀ ਮੇਰੇ ਨਾਲ ਵੀ ਮੈਂ- ਮੈਂ ਕੋਈ ਲਿਖ ਕੇ ਨੀ ਦੇਣਾ। ਨਹੀਂ, ਕਹਿੰਦਾ ਤੂੰ ਮੈਂ ਕੁਛ ਨਹੀਂ ਕਰਦਾ। ਇਹ ਸਾਰਾ ਕੁਛ ਮੇਰੇ ਤੋਂ ਧੋਖੇ ਨਾਲ ਲਿਖਾਇਆ, ਜੋ ਨਾ ਸੋ ਮੈਨੂੰ ਤਾਂ ਮੈਂ ਤਾਂ ਪੜ੍ਹੀ ਨਹੀਂ ਇੰਨਾ, ਤੇ ਜੋ ਇਹਦਾ ਜੀ ਕੀਤਾ ਇਹਨੇ ਲਿਖਾਇਆ। ਫਿਰ ਪਲਾ ਮੇਰੇ ਸਾਡੀ ਗੈਰੇਜ ਸੀਗੀ ਇੱਥੇ, ਪਲਾਟ ਸੀ ਸਾਡਾ ਚਾਚੋ ਕੀ, ਉਹ ਵੀ ਇਹਨੇ ਵੇਚਿਆ।
ਪਲਾਟ ਵਿੱਚ।
ਫਿਰ ਮੇਰੇ ਆਦਮੀ ਦੀ ਪੈਨਸ਼ਨ ਸਾਰੀ ਕਢਾਈ, ਫਿਰ ਸਾਡਾ ਰੈਂਟ ਖਾਧਾ ਇਹਨੇ ਸਾਰਾ।
ਹੂੰ।
ਜਦ ਦਾ ਮੇਰਾ ਹਸਬੈਂਡ ਤਿੰਨ ਸਾਲ ਹੋ ਗਏ ਨੂੰ, ਜਦ ਦਾ ਸਾਰਾ ਇਹ ਇਹਨੇ ਖਾਧਾ, ਇਹਨੇ ਕੁਛ ਨਹੀਂ ਦਿੱਤਾ ਮੈਨੂੰ।
ਕੀ ਆਂਟੀ, ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਤੁਸੀਂ?
ਮੈਂ ਤਾਂ ਮੰਗ ਕਰਦੀ ਮੇਰਾ ਹੱਕ ਮੈਨੂੰ ਦਵਾਇਆ ਜਾਵੇ, ਜੋ ਵੀ ਇਹ ਜੇ ਇਹਨੂੰ ਸਜ਼ਾ ਦਿੱਤੀ ਜਾਵੇ, ਇਦਾਂ ਦੀ ਸਜ਼ਾ ਦਿੱਤੀ ਜਾਵੇ ਜਿਹੜਾ ਇਹ- ਇਹਨੂੰ ਪਤਾ ਲੱਗੇ ਵੀ ਮਾਂ ਨਾਲ ਧੋਖਾ ਕਿੱਦਾਂ ਕਰੀਦਾ।
ਹੂੰ।